ਮੈਨੂੰ ਇੱਕ ਫੋਨ ਆਉਂਦਾ ਹੈਗਾ ਵਾ, ਕਿਸੇ ਲੜਕੀ ਦਾ ਫੋਨ ਆਉਂਦਾ ਹੈ ਕਿ ਸਾਡੀ ਇੱਕ ਜਿਹੜੀ ਫਰੈਂਡ ਹੈਗੀ ਆ, ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈਗੀ ਆ।
ਜੀ। ਹੂੰ।
ਮੈਂ ਕਿਹਾ ਕਿਸ ਵਿਸ਼ੇ ਤੇ ਗੱਲ ਕਰਨਾ ਚਾਹੁੰਦੀ ਹੈ? ਕਹਿੰਦੇ ਉਹ ਨਸ਼ਿਆਂ ਦੇ ਵਿੱਚ ਪੈ ਚੁੱਕੀ ਹੈਗੀ ਆ। ਉਹ ਲੜਕੀ ਪਹਿਲਾਂ ਧਾਰਮਿਕ ਸੀਗੀ, ਉਹਦੇ ਸਿਰ ਤੇ ਦਸਤਾਰ ਸੀਗੀ।
ਹੂੰ। ਜੀ।
ਇਸ ਟਾਈਮ ਉਹਦੇ ਹਾਲਾਤ ਇਵੇਂ ਦੇ ਬਣ ਚੁੱਕੇ ਆ ਕਿ ਉਹ ਬਹੁਤ ਵੱਡੇ ਪੱਧਰ ਤੇ ਨਸ਼ਾ ਕਰ ਰਹੀ ਆ। ਅਸੀਂ ਉਹਨੂੰ ਬਹੁਤ ਜ਼ਿਆਦਾ ਸਮਝਾਉਂਦੀਆਂ ਹੈਗੀਆਂ ਵਾ, ਪਰ ਉਹ ਸਾਡੀ ਗੱਲ ਬਿਲਕੁਲ ਨਹੀਂ ਮੰਨਦੀ। ਮੈਂ ਕਿਹਾ ਫਿਰ ਤੁਹਾਡੀ ਗੱਲ ਨਹੀਂ ਮੰਨਦੀ ਤੇ ਮੇਰੀ ਗੱਲ ਉਹ ਕਿਵੇਂ ਮੰਨੇਗੀ?
ਹੂੰ।
ਕਹਿੰਦੇ ਨਹੀਂ, ਤੁਹਾਡੀ ਗੱਲ ਮੰਨੇਗੀ, ਕਿਉਂਕਿ ਉਹਨੇ ਤੁਹਾਡੀ ਕਿਤਾਬ ਵਿਖੜਾ ਪੈਂਡਾ ਪੜ੍ਹੀ ਹੋਈ ਆ ਤੇ ਤੁਹਾਨੂੰ ਉਹ ਹਮੇਸ਼ਾ ਉਹ ਆਪਣੀਆਂ ਗੱਲਾਂ ਬਾਤਾਂ 'ਚ ਤੁਹਾਡਾ ਜ਼ਿਕਰ ਕਰਦੀ ਹੈ ਤੇ ਤੁਹਾਨੂੰ ਆਪਣਾ ਰੋਲ ਮਾਡਲ ਮੰਨਦੀ ਹੈਗੀ ਤੇ ਤੁਹਾਡੀ ਗੱਲ ਉਹ ਮੰਨੇਗੀ ਮੰਨੇਗੀ।
ਹੂੰ। ਹੂੰ। ਜੀ।
ਮੈਂ ਕਿਹਾ ਠੀਕ ਹੈ, ਮੇਰਾ ਨੰਬਰ ਤੁਸੀਂ ਉਹਨੂੰ ਦੇ ਦਿਓ, ਮੇਰੇ ਨਾਲ ਗੱਲ ਆਪੇ ਹੀ ਉਹ ਗੱਲ ਕਰੇ ਤੇ ਜ਼ਿਆਦਾ ਵਧੀਆ ਹੈ।
ਹੂੰ।
2-4 ਦਿਨਾਂ ਬਾਅਦ ਉਹ ਲੜਕੀ ਦਾ ਫੋਨ ਆਉਂਦਾ, ਉਹ ਮੈਨੂੰ ਸਾਰਾ ਕੁਝ ਦੱਸਦੀ ਹੈਗੀ ਆ।
ਹੂੰ।
ਹੌਲੀ ਹੌਲੀ ਜਦੋਂ ਸਾਡੀ ਗੱਲ ਚੱਲਣੀ ਸ਼ੁਰੂ ਹੁੰਦੀ ਆ ਤਾਂ ਉਹ ਲੜਕੀ ਜਿਹੜੀ ਆ ਮੈਨੂੰ ਦੱਸਦੀ ਹੈਗੀ ਆ ਕਿ ਮੈਂ ਡੇਲੀ ਇੰਝ ਥੱਬਾ ਗੋਲੀਆਂ ਦੀ ਫੋਟੋ ਖਿੱਚ ਕੇ ਉਹ ਮੈਨੂੰ ਭੇਜਦੀ ਸੀਗੀ ਮੋਬਾਈਲ ਤੇ ਕਿ ਅੱਜ ਮੈਂ ਇੰਨੀ ਡੋਜ਼ ਜਿਹੜੀ ਗੋਲੀਆਂ ਦੀ ਉਹ ਖਾਣੀ ਹੈਗੀ ਆ।
ਹਾਂਜੀ।
ਤਾਂ ਮੈਂ ਉਹਨੂੰ ਕਹਿੰਦੀ ਸੀ ਨਹੀਂ, ਤੂੰ ਇੰਨੀਆਂ ਨਹੀਂ ਖਾਣੀਆਂ ਹੈਗੀਆਂ, ਇਹਨੂੰ ਘਟਾ ਡੋਜ਼ ਨੂੰ। ਮੈਨੂੰ ਪਤਾ ਸੀ ਜੇ ਮੈਂ ਇਹਨੂੰ ਬਿਲਕੁਲ ਕਹਿ ਤਾ ਕਿ ਤੂੰ ਬਿਲਕੁਲ ਡੋਜ਼ ਨਹੀਂ ਲੈਣੀ ਤਾਂ ਫਿਰ ਵੀ ਇਹ ਚੀਜ਼ ਦਾ ਰਿਜ਼ਲਟ ਨਹੀਂ ਠੀਕ ਆਏਗਾ।
ਹੂੰ।
ਮੈਂ ਚਾਹੁੰਦੀ ਸੀ ਉਹ ਮੇਰੇ ਨਾਲ ਗੱਲਬਾਤ ਵੀ ਲਗਾਤਾਰ ਜਾਰੀ ਰੱਖੇ ਤੇ ਹੌਲੀ ਹੌਲੀ ਡੋਜ਼ ਘਟਾ ਕੇ ਇਸ ਚੀਜ਼ ਨੂੰ ਖਤਮ ਕੀਤਾ ਜਾਵੇ।
ਜੀ, ਜੀ। ਹੂੰ। ਹੂੰ।
ਘੱਟ ਤੋਂ ਘੱਟ 1.5-2 ਸਾਲ ਉਹਦੇ ਨਾਲ ਗੱਲ ਚੱਲਦੀ ਰਹੀ। ਫਿਰ ਉਹ ਫੋਟੋ ਖਿੱਚ ਕੇ ਭੇਜਦੀ, ਫਿਰ ਕਹਿੰਦੀ ਨਹੀਂ, ਤੁਸੀਂ ਮੈਨੂੰ ਕਿਹਾ ਸੀ ਨਾ ਇੰਨੀਆਂ ਗੋਲੀਆਂ ਲੈਣੀਆਂ, ਮੈਂ ਘਟਾ ਦਿੱਤੀਆਂ ਨੇ, ਮੈਂ ਇੰਨੀਆਂ ਲਈਆਂ।
ਜੀ। ਹੂੰ।
ਲੱਕੀਲੀ ਗੱਲ ਇਹ ਸੀਗੀ ਕਿ ਉਹ ਮੇਰੇ ਨਾਲ ਝੂਠ ਨਹੀਂ ਸੀ ਬੋਲਦੀ ਹੈਗੀ, ਜੋ ਵੀ ਕਹਿੰਦੀ ਸੀ ਸੱਚ ਹੀ ਕਹਿੰਦੀ ਸੀ।
ਹਾਂਜੀ। ਜੀ।
ਤਾਂ ਫਿਰ ਉਹ ਮੈਨੂੰ ਕਹਿੰਦੀ ਕਿ ਮੈਂ ਸੁਸਾਈਡ ਕਰ ਲੈਣੀ ਹੈ।
ਓਕੇ।
ਮੈਨੂੰ ਕਿਹਾ ਕਿ ਤੂੰ ਇਸ ਤਰ੍ਹਾਂ ਨਾ ਕਰ। ਇੱਕ ਦਿਨ ਉਹਨੇ ਮੈਨੂੰ ਕੀ ਕੀਤਾ ਕਿ ਮੈਨੂੰ ਫੋਟੋ ਖਿੱਚ ਕੇ ਭੇਜੀ, ਨਹੀਂ ਉਹਦੀ ਕਿਸੇ ਫਰੈਂਡ ਨੇ ਫੋਟੋ ਖਿੱਚ ਕੇ ਭੇਜੀ ਹੈ ਕਿ ਉਹਨੇ ਆਪਣੀ ਦੋਨੇ ਨਸਾਂ ਕੱਟੀਆਂ ਹੋਈਆਂ ਨੇ।
ਹੂੰ। ਹਾਂਜੀ। ਓਕੇ।
ਤੇ ਉਹਨੂੰ ਜਦੋਂ ਹਸਪੀਟਲ 'ਚ ਲੈ ਕੇ ਜਾਂਦੇ ਹੈਗੇ ਆ ਤੇ ਉਹ ਮੈਨੂੰ ਕੋਰਟ ਵਰਲਡ 'ਚ ਉਹਨੇ ਮੇਰਾ ਨਾਂ ਰੱਖਿਆ ਹੋਇਆ ਸੀ, ਉਸੇ ਨਾਂ ਨਾਲ ਬੁਲਾਈ ਜਾਂਦੀ ਹੈਗੀ, ਲਗਾਤਾਰ ਉਹ ਨਾਂ ਨੂੰ ਰਿਪੀਟ ਕਰੀ ਜਾਂਦੀ ਆ।
ਹੂੰ। ਤੁਹਾਡਾ ਨਾਮ?
ਹਾਂ, ਤੇ ਡਾਕਟਰ ਕਹਿੰਦਾ ਹੈਗਾ ਕਿ ਇਹ ਕੌਣ ਆ ਜਿਹਦਾ ਨਾਂ ਬਾਰ-ਬਾਰ ਲੈ ਰਹੀ ਆ?
ਹੂੰ। ਜੀ, ਜੀ।
ਤੇ ਉਹ ਕਹਿੰਦੇ ਕਿ ਇਹਦੀ ਸਹੇਲੀ ਹੈਗੀ ਜਿਹਦਾ ਨਾਂ ਲੈ ਰਹੀ ਹੈਗੀ ਆ।
ਜੀ।
ਤੇ ਉਸ ਤੋਂ ਬਾਅਦ ਉਹ ਲੜਕੀ ਜਿਹੜੀ ਲੜਕੀ ਨੇ ਮਾਪਿਆਂ ਨੂੰ ਨਹੀਂ ਪਤਾ ਵੀ ਕੌਣ ਆ, ਮੈਂ ਕੌਣ ਹੈਗੀ ਆ ਜਾਂ ਕੀ ਰੋਲ ਉਹਦੇ ਨਿਭ ਰਿਹਾ ਹੈਗਾ ਵਾ।
ਹੂੰ, ਹੂੰ।
ਤੇ ਚਲੋ ਉਸ ਤੋਂ ਬਾਅਦ ਜਦੋਂ ਹਸਪੀਟਲੋਂ ਠੀਕ ਹੋ ਕੇ ਵਾਪਸ ਆਉਂਦੀ ਹੈਗੀ ਆ ਤੇ ਮੈਨੂੰ ਉਹਨੇ ਲੜਕੀ ਨੇ, ਉਹਦੀ ਸਹੇਲੀ ਨੇ ਦੋਨੇ ਨਸਾਂ ਕੱਟੀਆਂ, ਖੂਨੋਂ ਖੂਨ ਹੋਈਆਂ ਤੇ ਉਹਦੀ ਫੋਟੋ ਭੇਜੀ ਸਾਰਾ ਕੁਝ।
ਹੂੰ। ਹੂੰ। ਹੂੰ।
ਜਦੋਂ ਆਉਂਦੀ ਹੈਗੀ ਆ ਤੇ ਮੈਂ ਉਹਨੂੰ ਗੁੱਸੇ ਹੁੰਦੀ ਵੀ ਤੂੰ ਇਹ ਕਿਉਂ ਕੀਤਾ ਹੈਗਾ? ਕਹਿੰਦੀ ਮੇਰਾ ਮਨ ਕਰਦਾ ਸੁਸਾਈਡ ਕਰਨ ਨੂੰ, ਮੇਰਾ ਮਨ ਜੀਣ ਨੂੰ ਨਹੀਂ ਕਰਦਾ, ਮੈਂ ਜੀਣਾ ਹੀ ਨਹੀਂ ਚਾਹੁੰਦੀ।
ਜੀ। ਓਕੇ। ਹਾਂਜੀ।
ਉਸ ਤੋਂ ਬਾਅਦ ਘਰ ਵਿੱਚ ਗੱਲ ਚੱਲਦੀ ਹੈਗੀ, ਉਹ ਸਾਰਾ ਕੁਝ ਮੈਨੂੰ ਸੁਣਾਉਂਦੀ ਹੈਗੀ ਆ। ਮੈਂ ਕਿਹਾ ਤੁਸੀਂ ਨਸ਼ਾ ਕਰਦੇ ਕਿੱਥੇ ਜੇਗੇ, ਵੀ ਕਿਹੜੀ ਜਗ੍ਹਾ ਤੇ ਕਰਦੇ ਜੇ ਨਸ਼ਾ?
ਹੂੰ। ਹੂੰ।
ਉਹਨੇ ਦੱਸਿਆ ਕਿ ਇੱਕ ਖੰਡਰ ਜਗ੍ਹਾ ਹੈਗੀ ਆ, ਹੋਰ ਵੀ ਲੜਕੀਆਂ ਨੇ ਜਿਹੜੀਆਂ ਨਸ਼ਾ ਕਰਦੀਆਂ ਨੇ, ਕੁਝ ਲੜਕੇ ਵੀ ਆਉਂਦੇ ਨੇ, ਕੁਝ ਲੜਕੀਆਂ ਵੀ ਨੇਗੀਆਂ।
ਹਾਂਜੀ। ਹੂੰ। ਹੂੰ।
ਲੜਕੀ ਕਰੈਕਟਰ ਦੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈਗੀ ਆ, ਕਿਉਂਕਿ ਉਹ ਧਾਰਮਿਕ ਸੀ, ਉਹਦਾ ਬੇਸ ਧਾਰਮਿਕ ਸੀ, ਪਰ ਉਹ ਨਸ਼ੇ ਦੀ ਦਲਦਲ ਵਿੱਚ ਫਸ ਗਈ ਹੈਗੀ ਆ।
ਜੀ। ਜੀ। ਫਸ ਗਈ।
ਅੱਛਾ, ਉਸ ਤੋਂ ਬਾਅਦ ਉਹਦੇ ਇੱਕ ਦਿਨ ਉਹ ਦੱਸਦੀ ਹੈ ਮੈਨੂੰ, ਡੇਲੀ ਉਹ ਮੇਰੇ ਨਾਲ ਮੈਸੇਜ ਕਰਦੀ ਹੈਗੀ, ਡੇਲੀ ਉਹਦੀ ਮੇਰੇ ਨਾਲ ਗੱਲਬਾਤ ਹੁੰਦੀ ਹੈਗੀ ਆ, ਪਰ ਉਹ ਮੈਨੂੰ ਜਿਹੜੀ ਵੀ ਗੱਲ ਕਰਦੀ ਮੈਨੂੰ ਸੱਚ ਹੀ ਦੱਸਦੀ, ਝੂਠ ਨਹੀਂ ਕੁਛ ਵੀ ਬੋਲਦੀ, ਪਤਾ ਲੱਗ ਜਾਂਦਾ ਨਾ ਸੱਚ ਝੂਠ ਦਾ।
ਜੀ। ਜੀ ਜੀ।
ਉਹ ਦੱਸਦੀ ਕਿ ਮੇਰਾ ਮਾਂ ਪਿਓ ਮੇਰਾ ਰਿਸ਼ਤਾ ਕਰਨਾ ਚਾਹੁੰਦੇ ਆ।
ਜੀ।
ਮੈਂ ਕਿਹਾ ਫਿਰ ਤੂੰ? ਕਹਿੰਦੀ ਮੈਂ ਨਹੀਂ ਵਿਆਹ ਕਰਾਉਣਾ।
ਜੀ।
ਮੈਂ ਕਿਹਾ ਨਾ, ਇਹ ਗੱਲ ਗਲਤ ਹੈਗੀ ਆ, ਤੈਨੂੰ ਵਿਆਹ ਕਰਾਉਣਾ ਚਾਹੀਦਾ।
ਹੂੰ।
ਕਹਿੰਦੀ ਨਹੀਂ, ਮੈਂ ਨਹੀਂ ਮੈਰਿਜ ਕਰਾਉਣੀ।
ਹੂੰ। ਜੀ।
ਬੜੇ ਤਗੜੇ ਘਰ ਦੀ ਉਹ ਧੀ ਹੈਗੀ ਆ।
ਹੂੰ।
ਮੈਂ ਕਿਹਾ ਨਹੀਂ। ਕਹਿੰਦੀ ਅੱਜ ਵੇਖ ਵੇਖ ਵਿਖਾਲਾ ਕਰਨ ਜਾਣਾ, ਮੈਨੂੰ ਮੇਰੇ ਘਰਦਿਆਂ ਨੇ ਲੈ ਕੇ ਜਾਣਾ। ਖੈਰ ਮੈਂ ਉਹਨੂੰ ਆਖ ਵੇਖ ਕੇ ਉਹਨੂੰ ਭੇਜਦੀ ਆ ਵੀ ਤੂੰ ਜਾ ਉੱਥੇ।
ਜੀ। ਜੀ।
ਉਹ ਵਿੱਚੋਂ ਮੇਰੇ ਨਾਲ ਬਹਾਨੇ ਨਾਲ ਆਣ ਕੇ, ਬਾਹਰ ਆਣ ਕੇ ਮੇਰੇ ਨਾਲ ਫੋਨ ਤੇ ਗੱਲ ਕਰਦੀ ਆ ਕਿ ਇਸ ਟਾਈਮ ਉੱਥੇ ਸਾਰੇ ਜਣੇ ਬੈਠੇ ਹੋਏ ਆ, ਵੇਖ ਵਿਖਾਲਾ ਚੱਲ ਰਿਹਾ ਏ, ਮੇਰੇ ਪਿਓ ਦਾ ਜਦੋਂ ਧਿਆਨ ਮੇਰੇ ਤੇ ਪੈਂਦਾ ਤੇ ਮੇਰਾ ਪਿਓ ਅੱਗੋਂ ਹੱਥ ਬੰਨ੍ਹ ਕੇ ਇੰਜ ਖਲੋਤਾ ਮੈਨੂੰ ਨਜ਼ਰ ਆਉਂਦਾ ਏ।
ਹੂੰ। ਹੂੰ।
ਤੁਸੀਂ ਦੇਖੋ ਉਸ ਪਿਓ ਦੇ ਹਾਲਾਤ ਕੀ ਸੀ। ਮੇਰਾ ਕਾਲਜਾ ਫਟ ਗਿਆ ਇਹ ਗੱਲ ਸੁਣ ਕੇ ਕਿ ਜਦੋਂ ਵੀ ਮੇਰੇ ਤੇ ਪਿਓ ਦੀਆਂ ਨਜ਼ਰਾਂ ਮਿਲਦੀਆਂ ਨੇ ਤੇ ਪਿਓ ਹੱਥ ਜੋੜ ਲੈਂਦਾ ਕਿ ਮੰਗਣੀ ਕਰਾ ਲਈ, ਪਰ ਕੋਈ ਖੱਲਰ ਨਾ ਪਾਵੀਂ,
ਬਿਲਕੁਲ। ਹੂੰ। ਹੂੰ। ਬਿਲਕੁਲ।
ਠੀਕ ਹੈ ਨਾ।
ਹੂੰ।
ਚਲੋ ਮੰਗਣੀ ਕਰਾ ਲੈਂਦੀ ਆ। ਉਸ ਤੋਂ ਬਾਅਦ ਫਿਰ ਹੌਲੀ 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 ਮੈਂ ਸੋਚਦੀ ਸੀ ਕਿ ਇਹਦੀ ਮੈਰਿਜ ਹੋ ਜਾਏਗੀ, ਉਸ ਸੁਸਾਇਟੀ ਤੋਂ ਇਹ ਦੂਰ ਚਲੇ ਜਾਵੇਗੀ, ਠੀਕ ਹੈ ਨਾ।
ਜੀ। ਜੀ।
ਜਦੋਂ ਉਸ ਸੁਸਾਇਟੀ ਤੋਂ ਦੂਰ ਚਲੇਗੀ, ਆਪਣੇ ਆਪ ਹੀ ਨਸ਼ਾ ਨੁਸ਼ਾ ਉੱਥੇ ਮਿਲੇਗਾ ਨਹੀਂ, ਆਪਣੇ ਆਪ ਹੀ ਉਹ ਚੀਜ਼ ਦੀ ਆਦਤ ਜਿਹੜੀ ਉਹ ਟੁੱਟ ਜਾਏਗੀ।
ਮਤਲਬ
ਖੈਰ ਉਹ ਬਾਅਦ ਵਿੱਚ ਉਹਨੇ ਮੈਰਿਜ ਜਿਹੜੀ ਕਰਾਈ, ਬੜਾ ਉਥਲ ਪੁਥਲ ਕਰਕੇ ਕਰ ਕਰਾ ਕੇ ਮੇਰਾ ਜੋ ਰੋਲ ਸੀ ਮੈਂ ਨਿਭਾਇਆ, ਉਹਦੀ ਮੈਰਿਜ ਹੋ ਜਾਂਦੀ ਆ।
ਹੂੰ। ਹੂੰ।
ਜਦੋਂ ਮੈਰਿਜ ਹੋ ਜਾਂਦੀ ਆ, ਉਸ ਤੋਂ ਬਾਅਦ ਉਹਦੀ 2-3 ਦਿਨ ਮੇਰੇ ਨਾਲ ਗੱਲ ਨਹੀਂ ਹੁੰਦੀ।
ਜੀ।
ਉਸ ਤੋਂ ਬਾਅਦ ਫਿਰ ਮੈਸੇਜ ਆਉਂਦਾ ਉਹਦਾ
ਜੀ। ਹੂੰ।
ਕਿ ਮੈਡਮ ਜੀ, ਜਿਹੜਾ ਤੁਸੀਂ ਕਹਿੰਦੇ ਜੇ ਵੀ ਵਿਆਹ ਤੋਂ ਬਾਅਦ ਇੱਥੇ ਨਸ਼ਾ ਨਹੀਂ ਪਹੁੰਚੇਗਾ, ਨਸ਼ੇ ਵਾਲੇ ਆ ਤੇ ਪਹੁੰਚ ਵੀ ਗਏ ਆ ਮੇਰੇ ਕੋਲ।
ਹੂੰ। ਮੰਨ ਲਓ ਵਿਆਹ ਹੋ ਗਿਆ, ਉਸ ਤੋਂ ਪਿੱਛੇ ਵੀ ਪਹੁੰਚ ਗਏ।
ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿਹੜੀ ਜਗ੍ਹਾ ਲੜਕੀ ਦੇ ਸਹੁਰੇ ਬਣੇ ਆ ਤੇ ਲੜਕੀਆਂ ਦੇ ਰਾਹੀਂ।
ਜੀ। ਹੂੰ।
ਮੈਂ ਕਿਹਾ ਕਿੰਨਾ ਰਾਹੀਂ ਨਸ਼ਾ ਭੇਜਿਆ?
ਹੂੰ।
ਕਹਿੰਦੀ ਲੜਕੀਆਂ ਦੇ ਰਾਹੀਂ ਮੇਰੀਆਂ ਸਹੇਲੀਆਂ ਬਣ ਕੇ ਆਈਆਂ ਨੇ
ਹੂੰ।
ਤੇ ਉਹਨਾਂ ਕਿਹਾ ਹੈਗਾ ਵਾ ਕਿ ਅਸੀਂ ਇੱਥੇ ਵੀ ਸਾਰਾ ਪ੍ਰਬੰਧ ਤੇਰੇ ਨਸ਼ੇ ਦਾ ਕਰਾਂਗੇ।
ਅੱਜ ਦੇ ਹਾਲਾਤ ਉਹਨਾਂ ਦੇ ਕੀ ਨੇ?
ਅੱਜ ਦੇ ਹਾਲਾਤ ਇਹ ਹੈਗੇ ਆ ਕਿ ਅੱਜ ਉਹ ਨਸ਼ੇ ਦੇ ਵਿੱਚੋਂ ਨਿਕਲ ਚੁੱਕੀ ਹੈਗੀ ਆ, ਬਹੁਤ ਹੌਲੀ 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 ਹੌਲੀ।
ਅੱਛਾ।
ਇੱਥੋਂ ਤੱਕ ਕਿ ਮੈਂ ਜਦੋਂ ਇੱਕ ਵਾਰੀ ਉਹਨੂੰ ਮਿਲੀ ਤਾਂ ਉਹਨੇ ਮੈਨੂੰ ਇੱਕ ਐਡੀ ਕੁ ਸ਼ੀਸ਼ੀ ਦਿਖਾਈ, ਮੈਨੂੰ ਕਹਿੰਦੀ ਕਿ ਇਹ ਸਮੈਕ ਇੱਕ ਪਤਾ ਨਹੀਂ ਕੀ ਹੈ, ਕੁਛ ਇਸ ਤਰ੍ਹਾਂ ਦਾ ਨਸ਼ਾ, ਮੈਨੂੰ ਨਹੀਂ ਪਤਾ ਕੀ ਸੀਗਾ।
ਜੀ। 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 ਹਾਂਜੀ।
ਮੈਂ ਉਹਨੂੰ ਕਿਹਾ ਕਿ ਮੈਨੂੰ ਤੂੰ ਦੇ ਦੇ।
ਹੂੰ।
ਉਹ ਕਹਿੰਦੀ ਮੈਂ ਨਹੀਂ ਦੇਣਾ। ਮੈਂ ਕਿਹਾ ਨਹੀਂ, ਮੈਨੂੰ ਫੜਾ ਨਸ਼ਾ, ਮੈਨੂੰ ਇਹ ਫੜਾ ਤੂੰ।
ਜੀ। ਜੀ।
ਮੈਂ ਉਹਦੇ ਕੋਲ ਲੈ ਕੇ ਤੇ ਜਦੋਂ ਮੈਂ ਆਈ ਤਾਂ ਉਹ ਬਾਅਦ ਵਿੱਚ ਫੋਨ ਕਰਕੇ ਮੈਨੂੰ ਬਾਰ-ਬਾਰ ਕਹਿ ਰਹੀ ਹੈਗੀ ਆ ਕਿ ਮੈਨੂੰ ਉਹ ਸ਼ੀਸ਼ੀ, ਮੈਂ ਕਿਹਾ ਮੈਂ ਤਾਂ ਸੁੱਟ ਦਿੱਤੀ ਹੈਗੀ, ਮੈਂ ਵਾਪਸ ਆਈ, ਮੈਂ ਸੁੱਟ ਦਿੱਤੀ, ਮੈਂ ਸੁੱਟਣੀ ਸੀ।
ਹੂੰ। ਹੂੰ।
ਉਹ ਬੜੇ ਤਰਲੇ ਲੈ ਰਹੀ ਕਿ ਮੈਨੂੰ ਵਾਪਸ ਦੇ ਕੇ ਜਾਓ। ਮੈਂ ਕਿਹਾ ਮੈਂ ਸੁੱਟ ਦਿੱਤੀ, ਮੈਨੂੰ ਨਹੀਂ ਪਤਾ ਮੈਂ ਕਿੱਥੇ ਸੁੱਟੀ ਕਿੱਥੇ ਨਹੀਂ।
ਹੂੰ। ਜੀ।
ਅੱਜ ਦੇ ਹਾਲਾਤ ਉਹਦੇ ਆ ਕਿ ਅੱਜ ਉਹਦੇ 2-3 ਬੱਚੇ ਵੀ ਹੈਗੇ ਆ।
ਜੀ।
ਉਸ ਚੀਜ਼ ਵਿੱਚੋਂ ਹੌਲੀ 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 ਨਿਕਲਦਾ ਬੰਦਾ ਉਦੋਂ ਹੀ ਆ ਜਦੋਂ ਉਹ ਖੁਦ ਕੋਸ਼ਿਸ਼ ਕਰਦਾ ਹੈਗਾ।
ਨਿਕਲ ਚੁੱਕੇ। ਬਿਲਕੁਲ, ਬਿਲਕੁਲ ਜੀ।
ਤੁਸੀਂ ਉਹਨਾਂ ਤੋਂ ਇਹਦਾ ਕਾਰਨ ਪੁੱਛਿਆ ਸੀ ਕਿ ਨਸ਼ੇ ਤੇ ਲੱਗਣ ਦਾ ਕਾਰਨ ਕੀ ਸੀ?
ਇਹ ਉਹਨੇ ਮੈਨੂੰ ਦੱਸਿਆ, ਕਾਰਨ ਇਹ ਸੀ ਕਿ ਉਹ ਬੜੀ ਦਲੇਰ ਲੜਕੀ ਸੀਗੀ, ਕਾਲਜ ਦੇ ਵਿੱਚ ਪੜ੍ਹਦੀ ਸੀਗੀ। ਜਿਹੜੇ ਵੀ ਇਸ ਤਰ੍ਹਾਂ ਦੀ ਨਸ਼ਿਆਂ ਦੀ ਕੋਈ ਗੱਲ ਕਰਦਾ ਸੀ ਜਾਂ ਉੱਥੇ ਕਾਲਜ ਵਿੱਚ ਕੁਝ ਗਲਤ ਲੋਕ ਹੁੰਦੇ ਸੀ, ਉਹਨਾਂ ਦਾ ਵਿਰੋਧ ਕਰਦੀ ਸੀ।
ਹਾਂ, ਪੁਆਇੰਟ ਇਹ ਆ।
ਜਦੋਂ ਉਹ ਵਿਰੋਧ ਕਰਦੀ ਸੀ, ਇੱਕ ਦਿਨ ਕੀ ਹੁੰਦਾ ਹੈਗਾ, ਹੁਣ ਉਹ ਬੜੀ ਦਲੇਰ ਹੈਗੀ ਲੜਕੀ, ਬੜੀ ਜੁਰਤ ਦੇ ਨਾਲ ਕਾਲਜ ਵਿੱਚ ਰਹਿ ਰਹੀ ਆ। ਇੱਕ ਦਿਨ ਉਹ ਜਿਹੜੇ ਗਲਤ ਅਨਸਰ ਸੀਗੇ, ਲੜਕੀਆਂ ਸੀਗੀਆਂ ਉਸ ਗਰੁੱਪ ਦੇ ਵਿੱਚ, ਉਹ ਲੜਕੀਆਂ ਸ਼ਰੇਆਮ ਚੌਂਕ ਦੇ ਵਿੱਚ ਉਸ ਕੁੜੀ ਨੂੰ ਇੰਨਾ ਕੁ ਜ਼ਿਆਦਾ ਕੁੱਟਦੇ ਹੈਗੇ ਆ, ਕੁੱਟਦੇ ਮਾਰਦੇ ਨੇ। ਬਹੁਤ ਜ਼ਿਆਦਾ ਉਹਨੂੰ ਵਾਲਾਂ ਤੋਂ ਫੜ ਕੇ ਉਹਦੇ ਵਾਲ ਖਿਲਾਰੇ ਜਾਂਦੇ, ਉਹਦਾ ਪੂਰਾ ਉਹਨੂੰ ਜਲੂਸ ਉਹਦਾ ਕੱਢਿਆ ਜਾਂਦਾ। ਔਰ ਉਸ ਚੀਜ਼ ਤੋਂ ਉਹ ਇੰਨੀ ਕੁ ਜ਼ਿਆਦੀ ਉਹ ਭੈਭੀਤ ਹੋ ਜਾਂਦੀ ਆ ਕਿ ਉਹ ਬੱਸ ਤੇ ਬਹਿ ਕੇ ਉਹਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਉਹ ਚੀਜ਼ ਨੇ ਉਹਨੂੰ ਇੰਨਾ ਜ਼ਿਆਦਾ ਹਰਟ ਕੀਤਾ ਕਿ ਬੱਸ ਤੇ ਬਹਿ ਕੇ ਕਿੱਧਰ ਮਾਨਸਿਕ ਤੌਰ ਤੇ ਉਹ ਕਿੱਧਰ ਦੀ ਕਿੱਧਰ ਚਲੇ ਜਾਂਦੀ ਆ। ਪਰਿਵਾਰ ਜਿਹੜਾ ਹੈਗਾ, ਪਰਿਵਾਰ ਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ। ਪਰਿਵਾਰ ਵਾਲੇ ਜਿਹੜੇ ਹੈਗੇ ਆ, ਉਹ ਬਾਰ-ਬਾਰ ਬੱਚੀ ਤੇ ਹੀ ਇਲਜ਼ਾਮਬਾਜ਼ੀ ਕਰਦੇ ਕਿ ਤੂੰ ਨਹੀਂ ਸਹੀ ਹੈਗੀ। ਜਦ ਕਿ ਬੱਚੀ ਬਹੁਤ ਜ਼ਿਆਦਾ ਸਹੀ ਹੈਗੀ ਆ। ਜਦੋਂ ਕਰਦੇ ਤੇ ਬੱਚੇ ਨੂੰ ਪਰਿਵਾਰ ਨੇ ਗਲ ਨਾਲ ਹੀ ਨਹੀਂ ਲਾਇਆ ਜਾਂ ਪਰਿਵਾਰ ਨੂੰ ਸੋਝੀ ਨਹੀਂ, ਜਾਂ ਹਰ ਕੋਈ ਮਾਪੇ ਤਾਂ ਚਾਹੁੰਦੇ ਨਾ ਸਾਡਾ ਬੱਚਾ ਸੁਧਰਿਆ ਰਹੇ। ਅਸੀਂ ਕਈ ਵਾਰੀ ਸੋਚਦੇ ਹਾਂ ਕਿ ਅਸੀਂ ਡਾਂਟ ਦੇ ਨਾਲ, ਅਸੀਂ ਗੁੱਸੇ ਦੇ ਨਾਲ ਬੱਚੇ ਨੂੰ ਸੁਧਾਰ ਲਾਂਗੇ। ਠੀਕ ਹੈ। ਉਹ ਜਿਹੜੀ ਉਹ ਚੀਜ਼ ਪਰਿਵਾਰ ਤੋਂ ਦੂਰ ਹੁੰਦੀ ਗਈ, ਹੁੰਦੀ ਗਈ। ਜਦੋਂ ਉਹ ਚੀਜ਼ ਪਰਿਵਾਰ ਤੋਂ ਉਹਨੂੰ ਦੂਰ ਕਰਦੀ ਗਈ, ਉਹਨੂੰ ਕਾਲਜ ਤੋਂ ਵੀ ਹਟਾ ਲਿਆ ਜਾਂਦਾ ਹੈਗਾ ਕਿ ਤੂੰ ਅੱਜ ਤੋਂ ਬਾਅਦ ਕਾਲਜ ਵੀ ਨਹੀਂ ਜਾਏਂਗੀ। ਸਾਰਾ ਕੁਝ, ਉਹ ਸਾਰਾ ਕੁਝ ਕਰਕੇ ਹੌਲੀ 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 ਅੱਜ ਹੋਰ ਕੱਲ੍ਹ ਹੋਰ ਨਸ਼ਿਆਂ ਵਾਲੇ ਪਾਸੇ ਪੈ ਜਾਂਦੀ ਹੈਗੀ।
ਮੰਨ ਲਓ ਉਹਨੂੰ ਕਿਤੇ ਨਾ ਕਿਤੇ ਉਸੇ ਚੀਜ਼ ਨੇ ਉਸ ਪਾਸੇ ਵੱਲ, ਅੱਜ ਅਸੀਂ ਵੀ ਦੇਖਦੇ ਹਾਂ ਜਿੱਦਾਂ ਸਾਡੇ ਚੱਲ ਰਿਹਾ ਨਾ, ਉੱਥੇ ਵੀ ਕੀ ਹਾਲਾਤ ਹੁੰਦੇ ਨੇ, ਜਿਹੜਾ ਨਸ਼ੇ ਨੂੰ ਛਡਾਉਣ ਦੇ ਲਈ ਜਾਂ ਜਿਹੜਾ ਵਿਰੋਧੀ ਹੁੰਦਾ, ਜਿਹੜੇ ਆਲੇ ਦੁਆਲੇ ਉਹਨੂੰ ਤੁਸੀਂ ਜੋ ਮਰਜ਼ੀ ਆਪਾਂ ਏਜੰਸੀਆਂ ਚਾਲਾਂ ਕੋਈ ਉਹ ਲੋਕ ਜਿਹੜੇ ਵੇਚਣ ਵਾਲੇ ਕਹਿ ਲਈਏ, ਉਹ ਇਹ ਕਹਿੰਦੇ ਆ ਕਿ ਜਿਹੜਾ ਵਿਰੋਧ ਕਰ ਰਿਹਾ ਉਹਨੂੰ ਕਿਸੇ ਤਰੀਕੇ ਨਾਲ ਇਸ ਪਾਸੇ ਲੈ ਕੇ ਆਓ।
ਉਸ ਪਾਸੇ। ਫਿਰ ਜਿਹੜੇ ਨਸ਼ਿਆਂ ਵਾਲੇ, ਉਹ ਬਾਰ-ਬਾਰ ਸੁਸਾਈਡ ਦੇ ਬਾਰੇ ਗੱਲ ਕਰਦੀ ਸੀ ਕਿ ਮੈਂ ਆਤਮ ਹੱਤਿਆ ਕਰ ਲੈਣੀ ਹੈ। ਫਿਰ ਮੈਂ ਉਹਨੂੰ ਕਿਹਾ ਕਿ ਤੂੰ ਡਾਕਟਰ ਕੋਲ ਜਾ। ਫਿਰ ਉਹਦੀ ਸ਼ਰਤ ਹੁੰਦੀ ਸੀ ਕਿ ਮੈਂ ਨਹੀਂ ਡਾਕਟਰ ਕੋਲ ਜਾਣਾ, ਜੇ ਤੂੰ ਆਵੇਂਗੀ ਤੇ ਫਿਰ ਮੈਨੂੰ ਲੈ ਕੇ ਜਾਵਾਂਗੀ। ਫਿਰ ਮੈਨੂੰ ਜਾਣਾ ਪੈਂਦਾ ਸੀ। ਉਹਦਾ ਸ਼ਹਿਰ ਵੀ ਇੱਥੋਂ ਬਹੁਤ ਦੂਰ ਸੀਗਾ।
ਇਹ ਵੀ ਕਵਾਂਗੇ ਕਿ ਤੁਸੀਂ ਉਹ ਵੀ ਇੱਕ ਵੱਡਾ ਪਰਉਪਕਾਰ ਵਾਲਾ ਕੰਮ।
ਨਹੀਂ, ਉਹ ਮੇਰੇ ਲਈ ਬਹੁਤ ਜ਼ਿਆਦਾ ਇੱਕ ਮਿਸ਼ਨ ਸੀਗਾ ਜਿਹਨੂੰ ਮੈਂ ਫਤਿਹ ਕੀਤਾ ਹੈਗਾ ਵਾ।
ਹਾਂਜੀ ਹਾਂਜੀ
ਤੇ ਮੈਨੂੰ ਬਹੁਤ ਜ਼ਿਆਦਾ ਐਫਰਟ ਵੀ ਲਾਉਣੀ ਪਈ, ਬਹੁਤ ਸਾਰਾ ਟਾਈਮ ਵੀ ਦੇਣਾ ਪਿਆ ਤੇ ਖਾਲਸਾ ਜੀ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਕਿਉਂਕਿ ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਸੀ ਕਿ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ।